ਮੈਂ ਤਾਂ ਦੇਖਿਆ ਜਦੋਂ ਉੱਥੇ ਆਪਣਾ ਚੰਦਰਯਾਨ ਜਦੋਂ ਲਾਂਚ ਹੋਇਆ, ਪੀਐਮ ਸਾਹਿਬ ਨੇ ਭਾਸ਼ਣ ਦਿੱਤਾ। ਮੈਂ ਚਲੋ ਸੁਣ ਲੈਂਦੇ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਹੈ। ਉਹ ਕਹਿੰਦੇ ਵੀ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ। ਮੈਂ ਕਿਹਾ ਭਗਵੰਤ ਮਾਨਾ ਅੱਠਵੀਂ ਦਾ ਸਰਟੀਫਿਕੇਟ ਦਾ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ। ਕਹਿੰਦਾ ਵੀ जब मैं छोटा था, तीसरी कक्षा में, चौथी कक्षा में पढ़ता था, तो पढ़ाई में मैं ठीक ठाक ही था, तो हर टीचर मुझे कहता था आप इसरो में बैठो, आप इसरो में बैठो, आप इसरो में बैठो, इसरो से मेरा पुराना नाता है। बताओ ਕੀ ਕਰੀਏ, ਕੀ ਕਰੀਏ? ਗਾਲਾਂ ਕਿਹਨੂੰ ਕੱਢਦੇ? ਆਈਆਈਟੀ ਵਾਲਿਆਂ ਨੂੰ। ਉਹ ਖੜਗਪੁਰ ਆਈਆਈਟੀ ਦੇ ਇੰਜੀਨੀਅਰ, ਆਈਆਰਐਸ ਅਫਸਰ, ਇਨਕਮ ਟੈਕਸ ਕਮਿਸ਼ਨਰ, ਉਹਨੂੰ ਗਾਲਾਂ ਕੱਢੀ ਜਾਂਦੇ ਨੇ। ਦੱਸੋ ਜੀ। ਸੋ ਜਦੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ, ਫਿਰ ਦੇਸ਼ ਦਾ ਤਾਂ, ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ? ਸੋ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਅੰਨਦਾਤੇ ਮੰਨਦੇ ਹਾਂ, ਕਿਸਾਨ ਵੀ ਅੰਨਦਾਤਾ ਤਾਂ ਤੁਸੀਂ ਵੀ ਅੰਨਦਾਤੇ ਹੋ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਕਰਕੇ ਚੱਲਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ single window and single pen. ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ। ਵਿੰਡੋ ਤਾਂ ਸਿੰਗਲ ਹੁੰਦੀ ਹੈ, ਉਹਦੇ ਪਿੱਛੇ ਬਹੁਤ ਵਿੰਡੋ ਖੁੱਲ ਜਾਂਦੀਆਂ ਨੇ। Single window and single pen ਨਾਲ ਅਸੀਂ ਐਡ ਕਰਾਂਗੇ ਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ। ਤਾਂ ਸਾਰਾ ਤਾਂ ਕੌਣ ਚਾਹੂਗਾ ਜੀ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ? Punjab ਦੇ ਬੰਦੇ, Punjab ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ। Punjab ਵਾਸਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ Punjab 'ਚ ਕੰਮ ਕਰਨਾ ਚਾਹੁੰਦੇ ਆ, ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਪੁਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜਾਏ। ਉਸ ਕਰਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ। ਅੱਛਾ, ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਬਲਕਿ ਤੁਸੀਂ ਲੈ ਕੇ ਆਓ ਉਹਨਾਂ ਨੂੰ। ਵੱਡੀ ਇੰਡਸਟਰੀ ਵੀ, ਛੋਟੀ ਵੀ, ਆਪਾਂ ਜਿਹੜੀ ਹੈਗੀ ਇੱਥੇ ਐਮਐਸਐਮਈ ਜਾਂ ਸਾਰੀ ਬਚਾਉਣੀ ਵੀ ਆ ਉਹ ਨਾਲ। ਜਲੰਧਰ ਤੋਂ ਆਏ ਹੋਏ ਨੇ ਸਾਰੇ, ਸਪੋਰਟਸ ਇੰਡਸਟਰੀ ਹੈ ਜਲੰਧਰ ਦੇ ਵਿੱਚ, ਟੈਕਸਟਾਈਲ ਇੰਡਸਟਰੀ ਅੰਮ੍ਰਿਤਸਰ ਦੀ ਹੈ, ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ, ਆਪਣਾ ਫਰੈਡਨਬਰਗ ਵਾਲੇ ਬੈਠੇ ਹੈ, ਹੈਨਾ। ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ, ਬਰਵੀਓ ਹੈ ਲਹਿਰੇ ਅੱਗੇ ਜਰਮਨੀ ਦੀ ਹੈ, ਹੈਨਾ। ਸੋ ਗ੍ਰਾਸਿਮ ਪੇਂਟਸ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ। ਬਹੁਤ ਮੈਂ ਆਪ ਗਿਆ ਉਹਨਾਂ ਕੋਲੇ, ਹੈਦਰਾਬਾਦ, ਪੂਨੇ ਸਾਰੇ ਮੈਂ ਆਪ ਆਪ ਕੋਲ ਜਾ ਵੀ ਆਓ ਯਾਰ, welcome, ਤੁਸੀਂ Punjab ਚ ਆਓ, ਤੁਸੀਂ ਸਾਨੂੰ ਕੰਮ ਦਿਓ, ਸਾਡੇ ਮੁੰਡਿਆਂ ਨੂੰ ਕੰਮ ਦਿਓ, ਸਾਡੇ ਬੱਚਿਆਂ ਨੂੰ ਕੰਮ ਦਿਓ। ਜਦੋਂ ਕੰਮ ਮਿਲ ਗਿਆ, ਸਾਰਾ ਡਰੱਗ ਡਰੁੱਗ ਵਾਲਾ ਸਾਰਾ ਖਤਮ ਹੋ ਜਾਊਗਾ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਉਹ ਵਿਹਲੇ ਰਹਿੰਦੇ ਨੇ ਤਾਂ ਉਹ ਇੱਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਕੰਮ ਕਰਦਾ ਹੈ, ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਡਰੱਗ ਵੀ ਲੈਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹ ਸ਼ਾਮ ਨੂੰ ਆਉਂਦਾ, ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ ਰੋਟੀ ਖਾ ਕੇ ਸੌਂ ਜਾਂਦਾ, ਅਗਲੇ ਦਿਨ ਫਿਰ ਕੰਮ ਤੇ ਜਾਣਾ ਹੁੰਦਾ। ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਅਸੀਂ ਚੀਤ ਕੀਤਾ, ਉਹਦੇ ਉਹਦੇ ਵਿੱਚ ਉਹਦੇ 'ਚ ਇਹੀ ਹੈ ਕਿ ਜੇ ਵੱਧ ਤੋਂ ਵੱਧ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ। ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ। ਸਾਡੇ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਬਣੀਆਂ ਹੋਈਆਂ ਰਗਬੀ ਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ। ਜਲੰਧਰ ਦੇ ਬਣੀਆਂ ਹੋਈਆਂ ਕ੍ਰਿਕਟ ਤੇ ਬੈ- ਬੈਟ ਤੇ ਬਾਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ। ਐਡਾ ਵੱਡੀ ਇੰਡਸਟਰੀ ਹੈ ਸਾਡੇ ਕੋਲ। ਬੜੇ ਬੜੇ ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਦੇ ਬੈਟ ਬਣਵਾ ਕੇ ਲੈ ਕੇ ਜਾਂਦੇ ਆ। ਸੋ ਇਸ ਕਰਕੇ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਬਸ ਉਹੀ ਹੈ ਵੀ ਸਾਨੂੰ ਆਪਣਿਆਂ ਨਹੀਂ, ਸਾਡੇ ਆਪਣਿਆਂ ਨੇ ਕੀਤਾ ਕੰਮ, ਆਪਣਿਆਂ ਨੇ ਮਾਰ ਮਾਰੀ ਸਾਨੂੰ, ਉਹਨਾਂ ਨੇ ਨਹੀਂ ਉੱਠਣ ਦਿੱਤਾ। ਜਿ- ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਕਿਉਂਕਿ ਜੋ ਰਾਜਾ ਖੁਦ ਵਪਾਰੀ ਬਣ ਗਿਆ, ਉਹਨੇ ਕਿਉਂ ਵਪਾਰ ਉੱਠਣ ਦੇਣਾ ਹੋਰ ਕੋਈ ਫਿਰ?